ਵਿਸ਼ਾ ਬਾਤਾਂ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਕਮਰਪ੍ਰੀਤ ਕੋਰ ਤੇ ਹਾਜ਼ਰ ਹੋਇਆ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ ਤਾਂ ਬ੍ਰਿਟਨ ਦਾ ਗਾਸਕਰ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿਸਾਨਾਂ ਦੀ ਸਰਕਾਰ ਦੇ ਨਾਲ ਜਿਹੜੀ ਕਿ 6ਵੇਂ ਗੇੜ ਦੀ ਮੀਟਿੰਗ ਹੋਈ ਹੈ ਜਿਸ ਤੇ ਵਿੱਚ ਕਿਸਾਨਾਂ ਦੇ ਵੱਲੋਂ ਆਪਣਾ ਪੱਖ ਜਿਹੜਾ ਕਿ ਸਾਹਮਣੇ ਰੱਖਿਆ ਗਿਆ ਤੇ ਕਾਫੀ ਵਿਚਾਰ ਚਰਚਾ ਇਸ ਮੀਟਿੰਗ ਦੇ ਵਿੱਚ ਕੀਤੀ ਗਈ ਹੈ ਤਾਂ ਇਹ ਮੀਟਿੰਗ ਕਿਸਾਨਾਂ ਦੇ ਕਰੀਬ ਢਾਈ ਘੰਟੇ ਤੱਕ ਕੇਂਦਰੀ ਮੰਚਾਂ ਦਾ ਨਾਲ ਚੱਲੀ ਐ ਤੇ ਇਹ ਮੀਟਿੰਗ ਚੰਡੀਗੜ੍ਹ ਦੇ 26 ਸੈਕਟਰ ਸਥਿਤ ਮਹਾਤਮਾ ਗਾਂਧੀ ਇੰਸਟੀਚਿਊਟ ਆਫ ਪਬਲਿਕ ਐਡਮਿਨਿਸਟ੍ਰੇਸ਼ਨ ਵਿਖੇ ਹੋਈ ਐ ਤਾਂ ਦੱਸਦੇ ਕਿ ਕਿਸਾਨਾਂ ਦੇ ਵਫਦ ਅਤੇ ਕੇਂਦਰ ਸਰਕਾਰ ਦੇ ਵਿਚਕਾਰ ਪੀਤੇ ਕਾ ਜਿਹੜੀ ਮੀਟਿੰਗ ਹੋਈ ਐ 6ਵੇਂ ਗੇਟ ਦੀ ਉਹ ਬੇਸਿੱਟਾ ਰਹੀ ਐ ਢਾਈ ਘੰਟੇ ਚੱਲੀ ਮੀਟਿੰਗ ਵਿੱਚ ਕੋਈ ਹੱਲ ਨਹੀਂ ਨਿਕਲਿਆ ਹੁਣ ਅਗਲੀ ਮੀਟਿੰਗ ਚੰਡੀਗੜ੍ਹ ਦੇ ਵਿੱਚ 19 ਮਾਰਚ ਨੂੰ ਹੋਵੇਗੀ ਮੀਟਿੰਗ ਤੋਂ ਬਾਅਦ ਕੇਂਦਰੀ ਖੇਤੀਬਾੜੀ ਮੰਤਰੀ Shivrat Singh Chauhan ਨੇ ਕਿਹਾ ਮੀਟਿੰਗ ਚੰਗੇ ਮਾਹੌਲ ਦੇ ਵਿੱਚ ਹੋਈ ਅਸੀਂ ਮੋਦੀ ਸਰਕਾਰ ਦੀਆਂ ਤਰਜੀਹਾਂ ਕਿਸਾਨਾਂ ਤੋਂ ਪਹਿਲਾਂ ਰੱਖੀਆਂ ਕਿਸਾਨਾਂ ਦੀ ਗੱਲ ਵੀ ਸੁਣੀ ਗਈ ਕਿਸਾਨਾਂ ਕੋਲ ਆਪਣਾ ਡਾਟਾ ਹੈ ਅਤੇ ਕੇਂਦਰ ਸਰਕਾਰ ਕੋਲ ਆਪਣਾ ਡਾਟਾ ਹੈ ਤੇ ਦੋਵੇਂ ਅੰਕੜੇ ਇਕੱਠੇ ਕੀਤੇ ਜਾਣਗੇ ਇਸ ਮੀਟਿੰਗ ਦੇ ਵਿੱਚ Shivrat Singh Chauhan, Prahlad Joshi ਅਤੇ ਫਿਊਸ ਗੋਇਲ ਨੇ ਕਿਸਾਨਾਂ ਕੋ ਜਗਜੀਤ ਸਿੰਘ ਡੱਲੇਵਾਲ ਨੂੰ ਆਪਣਾ ਮਰਨ ਵਰਤ ਖਤਮ ਕਰਨ ਦੀ ਵੀ ਅਪੀਲ ਕੀਤੀ ਪਰ ਡੱਲੇਵਾਲ ਨੇ ਉਹਨਾਂ ਨੂੰ ਦੱਸਿਆ ਕਿ ਪੁੱਕ ਹੜਤਾਲ ਉਦੋਂ ਤੱਕ ਖਤਮ ਨਹੀਂ ਹੋਵੇਗੀ ਜਦੋਂ ਤੱਕ ਸਾਰੀਆਂ ਫਸਲਾਂ ਤੇ ਕਟੋ-ਕਟ ਸਮਰਥਨ ਮੁੱਲ ਦੀ ਗਾਰੰਟੀ ਨਹੀਂ ਦਿੱਤੀ ਜਾਵੇਗੀ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਕਿਹਾ ਮੀਟਿੰਗ ਵਿੱਚ MSP ਦੀ ਕਾਨੂੰਨੀ ਗਾਰੰਟੀ ਤੇ ਚਰਚਾ ਕੀਤੀ ਗਈ ਹੈ ਸਾਰੇ ਕਿਸਾਨ ਆਗੂਆਂ ਨੇ ਇਸ ਬਾਰੇ ਆਪਣੇ ਵਿਚਾਰ ਰੱਖੇ ਇਹ ਇੱਕ ਚੰਗੀ ਚਰਚਾ ਸੀ ਅਤੇ ਮੈਨੂੰ ਉਮੀਦ ਹੈ ਕਿ ਇਹ ਚਰਚਾ ਸਕਾਰਾਤਮਕ ਰਹੇਗੀ ਦੱਸਦੀ ਹੈ ਕਿ ਕਿਸਾਨ ਆਗੂ ਚਕਜੀਤ ਸਿੰਘ ਡੱਲੇਵਾਲ ਨੂੰ ਖਨੌਰੀ ਸਰਹੱਦ ਤੋਂ ਐਂਬੂਲੈਂਸ ਰਾਹੀਂ ਚੰਡੀਗੜ੍ਹ ਦੇ ਵਿੱਚ ਲਿਆਂਦਾ ਗਿਆ ਸੀ ਕਿਉਂਕਿ ਉਹਨਾਂ ਦੇ ਮਰਨ ਵਰਤ ਨੂੰ ਜਿਹੜੇ ਕਿ 80 ਦਿਨ ਤੋਂ ਉੱਪਰ ਹੁਣ ਹੋ ਚੁੱਕੇ ਨੇ 90 ਦਿਨ ਦੇ ਕਰੀਬ ਹੋਣ ਨੂੰ ਆ ਰਹੇ ਨੇ ਉਹਨਾਂ ਦਾ ਸ਼ਦੀਰ ਕਾਫੀ ਜਿਆਦਾ ਕਮਜ਼ੋਰ ਹੋ ਚੁੱਕਿਆ ਜਿਵੇਂ ਹੀ ਸ਼ਿਵਰਾਜ ਸਿੰਘ ਚੋਹਾਨ ਮੀਟਿੰਗ ਵਿੱਚ ਆਏ ਉਹ ਜਗਜੀਤ ਸਿੰਘ ਢਿੱਲੇਵਾਲ ਕੋਲ ਪਹੁੰਚ ਗਏ ਅਤੇ ਉਹਨਾਂ ਨੇ ਚੁੱਕ ਕੇ ਢਿੱਲੇਵਾਲ ਜੋ ਕੁਰਸੀ ਤੇ ਬੈਠੇ ਸੀ ਉਹ ਤੋਂ ਉਹਨਾਂ ਦੀ ਸਿਹਤ ਬਾਰੇ ਪੁੱਛਿਆ ਤੇ ਉਸ ਤੋਂ ਬਾਅਦ ਉਹ ਹੋਰ ਕਿਸਾਨ ਆਗੂਆਂ ਨੂੰ ਵੀ ਜ਼ਰੂਰ ਮਿਲਿਆ ਤਾਂ ਹੁਣ ਅਗਲੀ ਮੀਟਿੰਗ ਜਿਹੜੀ ਕਿ 18 ਮਾਰਚ ਨੂੰ ਰੱਖੀ ਗਈ ਹੈ ਜਿਸ ਦੇ ਵਿੱਚ ਹੁਣ ਦੇਖਦੇ ਆ ਕਿ ਕੀ ਨਤੀਜਾ ਸਾਹਮਣੇ ਆਵੇਗਾ ਜਾਂ ਫਿਰ ਕੀ ਸਿੱਟਾ ਆਵੇਗਾ ਕਿਉਂਕਿ ਬੀਤੇ ਕੱਲ ਜਿਹੜੀ ਕਿ ਮੀਟਿੰਗ ਹੋਈ ਆ ਉਹ ਬੇ ਸਿੱਟਾ ਜਿਹੜੀ ਕਿ ਰਹੀ ਹੈ ਜਿਸ ਦੇ ਵਿੱਚ ਕੋਈ ਵੀ ਕਹਿ ਸਕਦਾ ਕਿ ਪੁਸ਼ਟੀ ਜਾਂ ਫਿਰ ਕੋਈ ਵੀ ਹੱਲ ਜਿਹੜਾ ਕਿ ਨਹੀਂ ਕੱਢਿਆ ਗਿਆ ਜ਼ਿਕਰ ਇਹ ਹੋ ਗਿਆ ਕਿ ਇਸ ਮੀਟਿੰਗ ਚ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਬਰਾ ਸਿੰਘ ਟੋਹਣ ਤੇ ਪ੍ਰਲਾਦ ਜੋਸ਼ੀ ਤੇ ਪਿਊਸ਼ ਕੋਇਲ ਵੀ ਸ਼ਾਮਿਲ ਸਨ ਜਦਕਿ ਪੰਜਾਬ ਸਰਕਾਰ ਵੱਲੋਂ ਕੈਬਨਟ ਪੰਚੀ ਗੁਰਮੀਤ ਸਿੰਘ ਖੁੱਡਿਆ ਲਾਲਚੰਨ ਕਟਾਰੂਚਕ ਅਤੇ ਹਰਪਾਲ ਸਿੰਘ ਚੀਮਾ ਸ਼ਾਮਿਲ ਹੋਏ ਸਨ ਜਿਨ੍ਹਾਂ ਨੇ ਕਿਸਾਨਾਂ ਗੁਰਵੰਤ ਸਿੰਘ ਪੰਦੇ ਜਗਜੀਤ ਸਿੰਘ ਢੱਲੇਵਾਲ ਸਣੇ 28 ਕਿਸਾਨਾਂ ਨਾਲ ਮੁਲਾਕਾਤ ਕੀਤੀ ਸੀ ਤੇ ਉਹਦੇ ਰੀ ਸੀਐਮ ਭਗਵੰਤ ਮਾਨ ਪਵਾਨੀਗੜ੍ਹ ਪਹੁੰਚਣ ਜਿੱਥੇ ਉਹਨਾਂ ਦੇ ਵੱਲੋਂ ਇੱਕ ਆਪਣਾ ਪੱਖ ਵੀ ਰੱਖਿਆ ਗਿਆ ਕੇਂਦਰੀ ਮੰਤਰੀ ਰਮਨਿਤ ਸਿੰਘ ਬਿੱਟੂ ਦੇ ਵੱਲੋਂ ਚੰਡੀਗੜ੍ਹ ਸਥਿਤ ਮੁੱਖ ਮੰਤਰੀ ਨਿਵਾਸ ਤੇ ਪਹੁੰਚਣ ਦੇ ਮਾਮਲੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਤੀਕਿਰਿਆ ਦਿੱਤੀ ਆ ਪਵਾਨੀਗੜ ਵਿਖੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਣਾ ਕਿ ਹਾਂ ਕਿ ਲੋਕ ਤੁਹਾਨੂੰ ਦੁਬਾਰਾ ਸੀਐਮ ਹਾਊਸ ਵਿੱਚ ਦਾਖਲ ਨਹੀਂ ਹੋਣ ਦੇਣਗੇ ਉਹਨਾਂ ਨੇ ਕਿਹਾ ਕਿ ਭਾਵੇਂ ਇਹ ਜ਼ਬਰਨ ਵਸੂਲੀ ਦਾ ਮਾਮਲਾ ਹੋਵੇ ਜਾਂ ਧੋਖਾ ਚੜੀ ਦਾ ਅਸੀਂ ਇੱਕ ਤੇਰਵਜੋ ਨਹੀਂ ਸਗੋ ਕਾਨੂੰਨ ਦੇ ਅਨੁਸਾਰ ਕਾਰਵਾਈ ਕਰਦੇ ਹਾਂ ਮੁੱਖ ਮੰਤਰੀ ਨੇ ਕਿਹਾ ਕਿ ਮਿੱਟੂ ਕਦੇ ਪਿਛਲੇ ਗੇਟ ਤੋਂ ਆਉਂਦਾ ਹੈ ਤੇ ਕਦੇ ਸਾਹਮਣੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਿੱਥੇ ਚਾਹੋ ਆ ਸਕਦੇ ਹੋ ਪਰ ਲੋਕ ਤੁਹਾਨੂੰ ਉਸ ਕਾਰ ਵਿੱਚ ਦੁਬਾਰਾ ਨਹੀਂ ਵੜਨ ਦੇਣਗੇ ਤੇ ਅਸੀਂ ਭਗਵੰਤ ਮਾਨ ਦੇ ਵੱਲੋਂ ਕਾਫੀ ਗੱਲਾਂ ਜਿਹੜੀ ਕਿ ਭਵਾਨੀਗੜ ਦੇ ਵਿੱਚ ਪਹੁੰਚ ਕੇ ਮੀਡੀਆ ਦੇ ਨਾਲ ਜਿਹੜੀ ਕਿ ਸਾਂਝੀ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ ਨੇ ਤੇ ਉਸ ਦੇ ਨਾਲ ਹੀ ਭਵਾਨੀਗੜ ਵਿਖੇ 6. 4 ਕਰੋੜ ਰੁਪਏ ਦੀ ਲਾਗਤ ਨਾਲ ਨਵੇਂ ਬਣੇ ਅਤਿ ਆਧੁਨਿਕ ਸਬ ਤਹਿਸੀਲ ਕੰਪਲੈਕਸ ਦਾ ਉਦਘਾਟਨ ਵੀ ਕੀਤਾ ਤੇ ਇਸ ਸ਼ਾਨਦਾਰ ਇਮਾਰਤ ਨੂੰ ਘੱਟ ਸਮੇਂ ਚ ਮੁਕੰਮਲ ਕਰਕੇ ਲੋਕ ਸਮਰਪਿਤ ਵੀ ਕੀਤਾ ਗਿਆ। ਪੋਨੀਗੜ ਦੇ ਵਿੱਚ ਅੱਜ ਜਿਹੜਾ ਸੀ ਇਨਫਰਾਸਟ੍ਰਕਚਰ ਦੀ ਗਾਰੰਟੀ ਦਿੱਤੀ ਸੀ ਲੋਕਾਂ ਤਾਂ ਕਿ ਰੋਜ਼ਮਰਰਾ ਦੇ ਜਿਹੜੇ ਕਚੈਰੀਆਂ ਦੇ ਜਾਂ ਲਿਖਤਾਂ ਪੜਤਾਂ ਦੇ ਕੰਮ ਨੇ ਉਹਦੇ ਵਾਸਤੇ ਲੋਕਾਂ ਨੂੰ ਕਿਤੇ ਦੂਰ ਦੂਰ ਜਾਣਾ ਨਾ ਪਵੇ। ਨਾਲ ਸ਼ਾਨਦਾਰ ਬਾਥਰੂਮ ਤੇ ਬਕਾਇਦਾ ਸਾਰਾ ਗ੍ਰੇਟਿੰਗ ਰੂਮ ਤਾਂ ਕਿ ਕੋਈ ਦਿੱਕਤ ਨਾ ਆਵੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਸਭ ਕੁਝ ਇੱਥੇ ਸਰ ਮੈਡੀਕਲ ਕਾਲਜ ਦੀ ਕੀ ਸਥਿਤੀ ਹੈ ਜਿਹੜੀ ਪੰਜਾਬ ਦੇ ਚ ਨਹੀਂ ਸੰਗਰੂਰ ਦੀ ਬਿਲਕੁਲ ਕਿਉਂਕਿ ਤੁਹਾਨੂੰ ਪਤਾ ਹੀ ਹੈ ਸੰਗਰੂਰ ਵਾਲੇ ਮੈਡੀਕਲ ਕਾਲਜ ਦਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ ਤੇ ਅਦਰਵਾਈਜ਼ ਹੁਣ ਤੱਕ ਕੰਪਲੀਟ ਹੋ ਕੇ ਸੈਮੈਸਟਰ ਵੀ ਹੋ ਜਣਾ ਪਰ ਉਹ ਤਾਂ ਅਸੀਂ ਉਹ ਉਸੇ ਮਸਤੂਣ ਸਾਹਿਬ ਦਾ ਟਰੱਸਟ ਪ੍ਰੈਂਟ ਗੱਲ ਹੋਈ ਹੈ ਉਦਾ honors ਦੇ ਨਾਲ ਤੁਹਾਨੂੰ ਐਲਾਨ ਕਰਕੇ ਬਣਾ ਸ੍ਰੀ ਸ਼ੈਣੀ ਸਾਹਿਬ ਜਿਹੜੇ ਸੀਐਮ ਨੇ ਹਰਿਆਣਾ ਦੇ ਉਹਨਾਂ ਨੇ ਇਸ ਵਾਰੀ ਤੇ ਸਵਾਲ ਖੜੀ ਕੀਤੇ ਨੇ ਪਾਣੀ ਦੀ ਮੰਗ ਕਰ ਰਹੇ ਨੇ ਉਹ ਕਹਿੰਦੇ ਵੀ ਤੁਹਾਡੇ ਲਈ ਦੇਖੋ ਇਹ ਤਾਂ ਬਹੁਤ ਵਾਰੀ ਮੀਟਿੰਗ ਹੋ ਚੁੱਕੀਆਂ ਨੇ ਬਤੌਰ ਮੁੱਖ ਮੰਤਰੀ ਜਿਹੜੋ ਖੱਤਰ ਸਾਹਿਬ ਸੀਗੇ ਤੇ ਅਸੀਂ ਇਹਦਾ ਇਹ ਕਿਹਾ ਹੋਇਆ ਕਿ ਜਦੋਂ ਸਾਡੇ ਕੋਲੇ ਕੁਝ ਪਾਣੀ ਹੈ ਹੀ ਨਹੀਂ ਅਸੀਂ ਕਿੱਥੋਂ ਦੇ ਦਾਂ ਅਦਰਵਾਈਜ਼ ਅਸੀਂ ਤਾਂ ਪਾਈਕ ਨੇ ਇਹਦੇ ਬਾਰੇ ਸਸਤਾ ਹਰੇਕ ਨੂੰ ਪਾਣੀ ਪਿਉਣ ਵਾਲਿਆ ਅਸੀਂ ਸਾਡੇ ਕੋਲੇ ਆਪਣੇ ਕੋਲੇ ਹੈ ਨਹੀਂ ਤੇ ਅਸੀਂ ਤਾਂ ਆਪਣੇ ਪਾਣੀ ਨੂੰ ਜਿਹੜਾ ਥੱਲੇ ਵਾਲੇ ਪਾਣੀ ਨੂੰ ਵੀ ਤੇ ਉੱਪਰ ਵਾਲੇ ਪਾਣੀ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੁਣ ਵਾਟਰ ਟ੍ਰਿਬਿਊਨਲ ਜਿਹੜਾ ਉਹ ਆਇਆ ਹੋਇਆ ਹੈ ਇਸੇ ਤਿੰਨ ਦਿਨ ਤੋਂ ਪੰਜਾਬ 'ਚ ਉਤਲਵਾੜੇ ਨੰਗਲ ਸਾਰੇ ਪਾਸੇ ਗਏ ਹੋਏ ਅਸੀਂ ਉਹਨਾਂ ਨੂੰ ਵੀ ਕਹਿ ਰਹੇ ਦੇਖ ਲਓ ਤੁਸੀਂ ਕਿ ਸਾਡਾ ਅੱਜ ਤੋਂ 50 ਸਾਲ ਪਹਿਲਾਂ ਜਿਹੜੀ ਟ੍ਰੀਟੀ ਹੋਈ ਸੀ ਉਦੋਂ ਪਾਣੀ ਦੀ ਹਾਲਤ ਕੁਝ ਹੋਰ ਸੀ ਹੁਣ ਕੁਝ ਹੋਰ ਹੈ ਸੋ ਕੇਸ ਜਿਹੜਾ कोर्ट ਦੇ ਵਿੱਚ ਵੀ ਚੱਲਦਾ ਅਸੀਂ ਆਪਣਾ ਪੱਖ ਰੱਖਦੇ। ਬੱਟੂ ਤਾਂ ਫਿਰਦੇ ਰਹਿਣਾ ਯੋ ਤਾਂ ਤਾਂ ਕਦੇ ਅਗਲੇ ਵੀ ਕੋਈ ਚੀਜ਼ ਕਰੇਗਾ ਨਾ ਕਿਸੇ ਵੇਲੇ ਨਹੀਂ ਜੀ। ਪਰ ਮੈਂ ਇਹਨੂੰ ਦੱਸਣਾ ਚਾਹਨਾ ਕਿ ਜਿੱਦਰਤੀ ਮਰਜੀ ਹੋ ਜਾਓ ਲੋਕ ਤੁਹਾਨੂੰ ਉਸ ਘਰ ਚ ਦੁਬਾਰਾ ਨਹੀਂ ਵਾੜਦੇ। ਕਿਉਂਕਿ ਉਹ ਇੱਕ ਵਾਰੀ ਉਹ ਉਸ ਘਰ ਚ ਰਹਿ ਚੁੱਕੇ ਨੇ ਸੀਐਮ ਹਾਊਸ ਚ। ਸੋ ਉਹਨਾਂ ਨੇ ਵੀ ਅੰਦਰ ਲੋਰੀਆਂ ਹੁੰਦੀਆਂ ਨੇ ਵੀ ਇਹ ਘਰ ਦੁਬਾਰਾ ਮਿਲਜੀ। ਪਰ ਉਹ ਮੇਰਾ ਘਰ ਥੋੜੀ ਐ। ਉਹ ਤਾਂ 2.5-3 ਕਰੋੜ ਲੋਕਾਂ ਦਾ ਘਰ। ਲੋਕਾਂ ਨੇ ਉਸ ਘਰ ਚ ਵਾੜਨਾ ਹੁੰਦਾ। ਸੋ ਕਦੇ ਪਿਛਲੇ ਗੇੜੇ ਖੜਾ ਹੁੰਦਾ ਕਦੇ ਮੁੱਢੀ ਗੇੜੇ ਖੜਾ ਹੁੰਦਾ। ਠੀਕ ਹੈ ਨਾ ਸੋ ਕਾਨੂੰਨ ਅਕਦਾ ਕਾਰਵਾਈ ਕਰੂਗਾ ਅਸੀਂ ਕਾਨੂੰਨ ਤੇ ਜਦੋਂ ਕਿਸੇ ਤੇ ਕੋਈ ਫਰੋਤੀਆਂ ਅੰਦਾਜ਼ ਆ ਕਿਸੇ ਦੇ ਕੋ ਕੱਪੜੇ ਦਾ ਕੋਈ ਨਿਕਲ ਦਾ ਮਾਮਲਾ ਅਸੀਂ ਨਹੀਂ ਦੇ ਦੇਖੋ ਪਾਰਟੀ ਦੀ ਗੱਲ ਹੈ ਅਸੀਂ ਕਾਨੂੰਨ ਮੁਤਾਬਕ ਕਰੂਗਾ ਤੇ ਉਦਰੀ ਸੰਗਰੂਰ ਦੇ ਵਿੱਚ ਵੀ ਅਤਿਆਧਨਿਕ ਮਸ਼ੀਨਾਂ ਨੂੰ ਹਰੀ ਚੰਡੀ ਸੀਐਮ ਭਗਵੰਤ ਮਾਨ ਦੇ ਵੱਲੋਂ ਦਿਖਾਈ ਗਈ ਹੈ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਮੀਡੀਆ ਨਾਲ ਵੀ ਰابطਾ ਕੀਤਾ ਗਿਆ ਜਿਸ ਦੇ ਵਿੱਚ ਕੁਝ ਅਹਿਮ ਗੱਲਾਂ ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ ਤੇ ਆ ਸੁਣਦੇ ਹਾਂ ਕਿ ਕੀ ਕਹਿੰਦੇ ਨੇ ਸੀਐਮ ਭਗਵੰਤ ਮਾਨ ਜਿਹੜੀਆਂ ਆਪਸਾਈ ਵਾਸਤੇ ਤੇ ਸੀਵਰੇਜ ਨੂੰ ਜਿਹਨੂੰ ਸਾਫ ਕਰਦੀ ਹੈ ਜਿਹੜੀ ਮਸ਼ੀਨ ਵੱਡੀ ਮਸ਼ੀਨ ਸਖਸ਼ਣ ਸੀਵਰੇਜ ਹੈ ਉਹ ਸਾਰੇ ਪੰਜਾਬ ਵਾਸਤੇ ਅਸੀਂ ਬਜਟ ਬਣਾਇਆ ਤੇ ਉਹ 40 ਕਰੋੜ 440 ਕਰੋੜ 730 ਮਸ਼ੀਨਾਂ ਦੇ 40 ਕਰੋੜ ਦਾ ਬਜਟ ਹੈ ਉਹਦੇ ਚੋ ਪਹਿਲੇ ਕਲਸਟਰ ਵਾਸਤੇ ਜਿਹੜੇ ਸਰੂਪ ਨੂੰ ਸੀ ਕਲਸਟਰ ਬਣਾਇਆ ਕਲਸਟਰ ਨੂੰ ਹੈੱਡ ਆਫਿਸ ਲਾ ਲਿਆ ਮਾਰੇ ਵਾਲੇ ਤੇ ਚਾਰ ਪੰਜ ਜਿਹੜੀ ਗੱਟੀਆਂ ਉੱਥੇ ਖੜੀਆਂ ਰਹਿਣਗੀਆਂ ਤੇ ਜਿਹੜੇ ਜਿਲ੍ਹੇ ਨੂੰ ਕੋਈ ਸੀਵਰੇਜ ਵਾਸਤੇ ਚਾਹੀਦੀ ਉਹ ਨਾਰੋਇ ਦਾ ਚਾਹੀਦੀ ਨਹੀਂ ਸਫਾਈ ਵਾਸਤੇ ਚਾਹੀਦੀ ਉਹ ਉੱਥੇ ਚਲੀ ਜਾਵੇ ਤੇ ਨਾਲ 2 ਸਾਲ ਵਾਸਤੇ ਇਹਨਾਂ ਦਾ ਜਿਹੜਾ ਸਟਾਫ ਹੈ 216 14 ਕਰੋੜ 31 ਲੱਖ ਦਾ ਹੈ 216 ਮਸ਼ੀਨਾਂ ਇੱਕ ਤੇ ਸਰੂਪ ਵਾਸਤੇ ਤੇ ਤੂਰੇ ਵਾਸਤੇ ਵੀ ਅਲੱਗ ਤੋਂ ਆ ਰਹੀਆਂ ਨੇ ਉਹ ਵੀ ਦੋ ਚਾਰ ਦਿਨਾਂ ਚੱਲ ਉਹਦਾ ਵੀ ਤੁਹਾਨੂੰ ਪਤਾ ਮੈਨੂੰ ਇਹ ਸ਼ਹਿਰਾਂ ਦੀ ਸੀਵਰੇਜ ਵੀ ਤੇ ਸੜਕਾਂ ਦੀ ਸਫਾਈ ਵੀ ਸੋ ਇਹਦੇ ਨਾਲ ਸਟਾਫ ਵੀ ਦੋ ਸਾਲ ਲਈ ਟੈਕਨਿਕਲ ਨਾਲ ਹੀ ਆਉਂਦੇ ਨੇ ਤੇ ਕਿਉਂਕਿ ਉਹ ਟੈਕਨੀਕਲ ਜਿਹੜੇ ਨੇ ਉਹਨਾਂ ਨੂੰ ਪਤਾ ਇਹ ਨਹੀਂ ਚਲਾਉਂਦੇ ਮੈਨੂੰ ਸੋ ਜ਼ਰੂਰ ਜੀ ਕਲੈਕਟਰ ਦਾ ਅਧਿਕਾਰ ਨਹੀਂ ਬਾਕੀ ਸਮੇਂ-ਸਮੇਂ ਤੇ ਤਿਹਰੀ ਦਿਨਾਇਟ੍ਰਮ ਦੇ ਵੱਲੋਂ ਲਗਾਤਾਰ ਪਾਤੀ ਤੇ ਸਿਕੰਜਾ ਕਸਿਆ ਜਾ ਰਿਹਾ ਹੈ ਦਰਸਨ ਨਜ਼ਰ ਵੱਲ ਗੈਰ ਕਾਨੂੰਨੀ ਤਰੀਕੇ ਨਾਲ ਜੁੜੇ ਅਮਰੀਕਾ ਵਿੱਚ ਲੋਕ ਰਹਿ ਰਹੇ ਨੇ ਉਸਤੇ ਉਹਨਾਂ ਤੇ ਐਕਸ਼ਨ ਲਿਤਾ ਜਾ ਰਿਹਾ ਜਿਸ ਦੇ ਮੱਦੇ ਨਜ਼ਰ ਜਿਹੜੀ ਕਿ ਕਾਫੀ ਲੋਕ ਉਹਨਾਂ ਦੇ ਵੱਲੋਂ ਡਿਪੋਰਟ ਵੀ ਕੀਤੇ ਗਏ ਨੇ ਜਿਸ ਦੇ ਮੱਦੇ ਨਜ਼ਰ ਕੁਲਦੀਪ ਤਾਲੀਵਾਲ ਦੇ ਵੱਲੋਂ ਡਿਪੋਰਟ ਹੋਏ ਨੌਜਵਾਨਾਂ ਤੇ ਆਪਣਾ ਪੱਖ ਸਾਹਮਣੇ ਰੱਖਿਆ ਗਿਆ ਕੈਬਨਿਟ ਮੰਤਰੀ ਕੁਲਦੀਪ ਤਾਲੀਵਾਲ NRI पवन पोंजज ਜਿਥੇ ਉਹਨਾਂ ਨੇ NRI ਲੋਕਾਂ ਨੂੰ ਦਰਪੇਸ਼ ਸਮੱਸਿਆਵਾਂ ਬਾਰੇ ਗੱਲ ਕੀਤੀ ਇਸ ਤਰ੍ਹਾਂ ਕੁਦੀਪ ਤਾਲੀਵਾਲ ਨੇ ਨਾਲ ਨਕੋਦਰ ਤੋਂ ਵਿਧਾਇਕ ਇੰਦਰਜੀਤ ਕੌਰਮਾਨ ਆਦਮਪੁਰ ਤੋਂ ਸਾਬਕਾ ਵਿਧਾਇਕ ਪਵਨ ਤੀਨੂ ਅਤੇ ਹੋਰ ਆਗੂ ਵੀ ਮੌਜੂਦ ਸਰ ਇਸ ਸਮੇਂ ਅਦਨ ਦੌਰਾਨ NRI ਸਭਾ ਵਿਖੇ ਅਮਰੀਕਾ ਤੋਂ ਰਿਪੋਰਟ ਹੋ ਕੇ ਵਾਪਸ ਆਏ ਪੰਜਾਬੀਆਂ ਦੇ ਪਵਿੱਖ ਬਾਰੇ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੁਦੀਪ ਤਾਲੀਵਾਲ ਨੇ ਕਿ ਹਕੀ NRI ਸਬਾਤ ਦੇਸ਼ ਨਿਕਾਲਾ ਦਿੱਤੇ ਗਏ ਲੋਕਾਂ ਦੀ ਮਦਦ ਲਈ ਅੱਗੇ ਆਈ ਹੈ ਜਿਹੜੇ ਲੋਕ ਡਿਪੋਰਟ ਹੋ ਕੇ ਪੰਜਾਬ ਵਾਪਸ ਆਏ ਹਨ ਉਹਨਾਂ ਨੂੰ ਸਰਕਾਰ ਵੱਲੋਂ ਹਰ ਸੰਭਵ ਮਦਦ ਮੁਹੱਈਆ ਕਰਵਾਈ ਜਾਵੇਗੀ ਪੰਜਾਬ ਸਰਕਾਰ ਨੇ 50000 ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਹਨ ਤੇ ਅਜਿਹੀ ਸਥਿਤੀ ਵਿੱਚ ਡਿਪੋਰਟ ਹੋਣ ਤੋਂ ਬਾਅਦ ਵਾਪਸ ਆਉਣ ਵਾਲੇ ਲੋਕਾਂ ਨੂੰ ਵੀ ਉਹਨਾਂ ਦੀ ਯੋਗਤਾ ਅਨੁਸਾਰ ਨੌਕਰੀਆਂ ਦਿੱਤੀਆਂ ਜਾਣਗੀਆਂ ਇਸ ਦੇ ਨਾਲ ਹੀ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਲਈ ਇਹ ਵੀ ਕਿਹਾ ਕਿ ਉਹਨਾਂ ਉન્નਤ ਉਦਯੋਗ ਅਤੇ ਸਟੀਲ ਉਦਯੋਗ ਪੰਜਾਬ 'ਚ ਨਿਵੇਸ਼ ਕਰ ਰਹੇ ਨੇ ਜਦੋਂ ਵੱਡੇ ਉਦਯੋਗ ਪੰਜਾਬ 'ਚ ਆਉਣਗੇ ਤਾਂ ਨੌਜਵਾਨਾਂ ਨੂੰ ਉਹਨਾਂ ਦੀ ਯੋਗਤਾ ਦੇ ਅਨੁਸਾਰ ਨੌਕਰੀਆਂ ਦਿੱਤੀਆਂ ਜਾਣੀਆਂ ਦਾ ਬਿਲਕੁਲ ਇਸ ਦੇ ਨਾਲ ਹੀ ਟਰੈਵਲ ਏਜੰਟਾਂ ਤੇ ਹੋਏ ਸਟਿੰਗ ਆਪਰੇਸ਼ਨ ਬਾਰੇ ਕੈਬਨਿਟ ਮੰਤਰੀ ਨੇ ਕਿਹਾ ਕਿ ਹੁਣ ਤੱਕ ਸਰਕਾਰ ਵੱਲੋਂ ਟਰੈਵਲ ਏਜੰਟਾਂ ਦੇ ਵਿਰੁੱਧ 15 FIR ਦਰਜ ਕੀਤੀਆਂ ਗਈਆਂ ਨੇ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਵਿਧਾਇਕ ਇੰਦਰਜੀਤ ਕੌਰ ਮਾਨ ਨੇ ਕਿਹਾ ਕਿ ਵਾਪਸ ਆਏ ਸਾਰੇ ਪੰਜਾਬੀ ਲੋਕਾਂ ਨੂੰ ਨੌਕਰੀਆਂ ਦੇਣ ਅਤੇ ਕਾਰੋਬਾਰ ਖੋਲਣ ਵਿੱਚ ਮਦਦ ਵੀ ਜ਼ਰੂਰ ਕੀਤੀ ਜਾਵੇਗੀ ਉਹਨਾਂ ਦੀ ਯੋਗਤਾ ਦੇ ਅਨੁਸਾਰ ਨੌਕਰੀਆਂ ਉਹਨਾਂ ਨੂੰ ਬਿਲਕੁਲ ਦਿੱਤੀਆਂ ਜਾਣੀਆਂ ਤਾਂ ਜੋ ਕੋਈ ਵੀ ਨੌਜਵਾਨ ਬਾਹਰਲੇ ਦੇਸ਼ ਜਾਣ ਲਈ ਨਾ ਸੋਚੇ ਬਲਕਿ ਇੱਥੇ ਹੀ ਰਹਿ ਕੇ ਭਾਰਤ ਦੇ ਵਿੱਚ ਰਹਿ ਕੇ ਆਪਣਾ ਕੋਈ ਕਾਰੋਬਾਰ ਕਰੇ ਜਾਂ ਕੋਈ ਨੌਕਰੀ ਕਰੇ ਤੇ ਆਪਣੇ ਪਰਿਵਾਰ ਦੇ ਨਾਲ ਹੀ ਰਹੇ ਤੌਧਰੀ ਅੱਜ ਜੂ ਐਸਜੀਪੀਸੀ ਦੇ ਵੱਲੋਂ ਪੰਜ ਮੈਂਬਰੀ ਵਫ਼ਦ ਦਾ ਗਠਨ ਹੋਵੇਗਾ ਤਾਂ ਬਿਲਕੁਲ ਪੰਜ ਮੈਂਬਰੀ ਕਮੇਟੀ ਜਿਹੜੀ ਕਿ ਮੀਟਿੰਗ ਜੋ ਕੱਲ ਤੱਕ ਸੈੱਬ ਵਿਖੇ 9 ਵਜੇ ਅੱਜ ਕੀਤੀ ਜਾਵੇਗੀ ਤੁਹਾਨੂੰ ਦੱਸਦੇ ਕਿ ਤਾਂ ਅਮੀ ਦੇ ਨਾਲ ਮੁਲਾਕਾਤ ਦੇ ਲਈ ਐਸਜੀਪੀਸੀ ਦੇ ਪੰਜ ਮੈਂਬਰੀ ਵਫ਼ਦ ਦਾ ਗਠਨ ਕੀਤਾ ਬਲਦੇਵ ਸਿੰਘ ਕਲਿਆਣ ਦੀ ਅਗਵਾਈ ਹੇਠ ਪੰਜ ਮੈਂਬਰੀ ਵਫ਼ਦ ਉਹਨਾਂ ਨੂੰ ਮਿਲੇਗਾ ਤੇ ਇਸ ਦੇ ਵਿੱਚ ਬੀਬੀ ਹਰਜਿੰਦਰ ਕੌਰ ਸੁਜੀਤ ਸਿੰਘ ਤੁਗਲਵਾਲ ਵਫਦ ਸ਼ਾਮਿਲ ਰਹਣਗੇ ਤਬਕਕੁਲ ਤਾਮੀ ਨੂੰ ਮੁੜ ਤੋਂ ਆਪਣੇ ਅਸਤੀਫੇ ਤੇ ਵਿਚਾਰ ਕਰਨ ਦੀ ਅਪੀਲ ਵੀ ਕੀਤੀ ਜਾਵੇਗੀ ਆਪਣੀਆਂ ਸੇਵਾਵਾਂ 'ਵਜਰੀ ਰੱਖਣ ਦੀ ਅਪੀਲ ਵੀ ਵਫਦ ਕਰੇਗਾ ਜੇ ਅੰਤਰਿਕ ਕਮੇਟੀ ਨੇ ਜਿਹੜਾ ਕਿ ਅਸਤੀਫਾ ਸੂ ਕਾਰਨ ਨਹੀਂ ਕੀਤਾ ਹੈ ਜ਼ਿਕਰਯੋਗ ਹੈ ਕਿ 17 ਫਰਵਰੀ ਨੂੰ ਤਾਮੀ ਨੇ ਐਸਜੀਪੀਸੀ ਦੇ ਪ੍ਰਧਾਨ ਤੋਂ ਜਿਹੜਾ ਕਿ ਅਸਤੀਫਾ ਦਿੱਤਾ ਸੀ ਤੇ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਦੇ ਵਿੱਚ ਜਿਹੜੀ ਕਿ ਇਹ ਬੈਠਕ ਵਿੱਤੀ ਕਾਲ ਜਿਹੜੀ ਕਿ ਕੀਤੀ ਗਈ ਸੀ ਤੇ ਮੀਟਿੰਗ ਵਿੱਚ ਪ੍ਰਧਾਨ ਤਾਮੀ ਦੇ ਸਤੀਫੇ ਨੂੰ ਨਾ ਮਨਜ਼ੂਰੀ ਦਿੱਤੀ ਗਈ ਸੀ ਜਦੋਂ ਨਾਲ ਨੂੰ ਮੁਰਤੂ ਆਪਣੇ ਅਸਤੀਫੇ ਦੇ ਵਿਚਾਰ ਕਰਨ ਦੇ ਲਈ ਕਿਹਾ ਗਿਆ ਸੀ ਜਦ ਅੰਦਾਜ਼ ਦੇ ਕਿ ਅੰਤਰੀ ਕਮੇਟੀ ਦੀ ਮੀਟਿੰਗ ਤੋਂ ਬਾਅਦ ਗੱਲਬਾਤ ਕਰਦਿਆ ਕਮੇਟੀ ਮੈਂਬਰਾਂ ਨੇ ਕਿਹਾ ਕਿ ਸਾਫ ਦਾ ਜਿਤਰ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕਰਨ ਦਾ ਫੈਸਲਾ ਇਕੱਠੇ ਪ੍ਰਧਾਨ ਹਜਿੰਦਰ ਸਿੰਘ ਤਾਮੀ ਦਾ ਨਹੀਂ ਸਗੋ ਸਾਰੀ ਅੰਦਰੂਨੀ ਕਮੇਟੀ ਨੇ ਕੀਤਾ ਸੇ ਇਸ ਕਰਕੇ ਕਮੇਟੀ ਨੇ ਤਾਮੀ ਨੂੰ ਆਪਣੀ ਸੇਵਾਵਾਂ ਬਰਕਰਾਰ ਰੱਖਣ ਦੀ ਵੀ ਜਿਹੜੀ ਕਿ ਅਪੀਲ ਉਸ ਮੀਟਿੰਗ ਦੇ ਵਿੱਚ ਕੀਤੀ ਸੀ ਤਾਂ ਹੁਣ ਅੱਜ ਜਿਹੜੀ ਕਿ ਪੰਜ ਮੈਂਬਰੀ ਮੀਟਿੰਗ ਜਿਹੜੀ ਕਿ ਕੀਤੀ ਜਾਵੇਗੀ ਜਿਸ ਦੇ ਵਿੱਚ ਦੇਖਣਾ ਹੋਵੇਗਾ ਕਿ ਕੀ ਗੱਲਬਾਤ ਕੀਤੀ ਜਾਵੇਗੀ ਥੋੜਾ ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਚਾਹੁੰਦਾ ਬਿਲਕੁਲ ਪਿਛਲੇ 3 ਸਾਲ ਤੋਂ ਐਨਆਰਆਈ ਡਿਪਾਰਟਮੈਂਟ ਮੈਨੂੰ ਹਰ ਹਫਤੇ ਲਗਭਗ 25 ਤੋਂ ਐਨਆਰਆਈ ਜਿਹੜੇ ਮਿਲ ਕੇ ਜਾਂਦੇ ਆ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਤੋਂ ਉਹ ਮਿਲਦੇ ਆਪਣੀਆਂ ਜਾਇਦਾਦਾਂ ਵਾਸਤੇ ਆਪਣੇ ਝਗੜਿਆਂ ਵਾਸਤੇ ਆਪਣੇ ਮਸਲਿਆਂ ਵਾਸਤੇ ਉਹ ਦੱਸੇ ਹੋਰ ਤੱਕ ਪੰਜਾਬ ਸਰਕਾਰ ਵੱਲੋਂ ਕਿਉਂਕਿ ਇੱਕ ਮੈਂ ਬਾਹਰ ਰਿਹਾ 13 ਸਾਲ ਅਮਰੀਕਾ ਦੇ ਵਿੱਚ ਬੇਨਤ ਕਰਕੇ ਆਇਆ ਹਾਂ ਉੱਥੇ ਬੈਠੇ ਬੰਦਿਆਂ ਦੇ ਕੁਝ ਬੜੇ ਗਿਲੇ ਹੁੰਦੇ ਆ ਉਹਨਾਂ ਦੇ ਗਿਲੇ ਕੁਝ ਜਾਇਜ਼ ਵੀ ਹੁੰਦੇ ਆ ਕੁੱਝ ਗੱਲੇ ਮੈਨੂੰ ਲੱਗਦਾ ਕਿ ਬਹੁਤੇ ਜਿਆ ਇੰਨੀ ਹੁੰਦੇ ਕਿਉਂਕਿ ਬੰਦਾ ਜਦੋਂ ਉੱਥੋਂ ਦੇ ਸਿਸਟਮ ਦੇ ਵਿੱਚ ਚਲਾ ਜਾਂਦਾ ਜਦੋਂ ਪਤਵਾਸ ਕਰਕੇ ਚਲਾ ਜਾਂਦਾ ਉਹਦੇ ਦਿਮਾਗ 'ਚ ਥੋੜਾ ਜਿਹਾ ਹੋ ਜਾਂਦਾ ਕਿ ਮੈਂ ਹੁਣ ਕੈਨੇਡਾ ਅਮਰੀਕਾ ਦੇ ਵਿੱਚ ਆ ਗਿਆ ਉਦੋਂ ਭਾਲਦਾ ਰਹਿੰਦਾ ਕਿ ਇਦਾਂ ਦਾ ਸਿਸਟਮ ਇਦਾਂ ਦੀਆਂ ਰੋਡਾਂ ਇਦਾਂ ਦੇ ਹਸਪੀਟਲ ਇਦਾਂ ਦਾ ਡਿਸਪਲਿਨ ਇਦਾਂ ਦੇ ਦਫ਼ਤਰ ਆਪਣੇ ਦੇਸ਼ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਕਿਉਂ ਨਹੀਂਗੇ ਉਹਨਾਂ ਦੇ ਅੱਗੇ ਇੱਕ ਸਵਾਲ ਰਹਿੰਦਾ ਕਿ ਜੇ ਅੱਜ ਇੱਥੇ ਹੋ ਸਕਦਾ ਜੇ ਕੈਨੇਡਾ 'ਚ ਹੋ ਸਕਦਾ ਜੇ ਅਮਰੀਕਾ 'ਚ ਹੋ ਸਕਦਾ ਤੇ ਆਪਣੇ ਕਿਉਂ ਨਹੀਂ ਹੋ ਸਕਦਾ ਤਾਂ ਮੁਰ ਹੁਣ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਲੋਕਾਂ ਨੂੰ ਮਾਸਕ ਲਾਉਣੇ ਪੈਣਗੇ ਤਾਂ ਬਿਲਕੁਲ ਪਾਰੀ ਗਿੰਦ ਦੇ ਵਿੱਚ ਇਕੱਠਾ ਇਕੱਠੇ ਹੋਣ ਤੇ ਵੀ ਹੁਣ پابੰਦੀ ਲੱਗ ਸਕਦੀ ਹੈ ਕਿਉਂਕਿ ਮੁਰ ਤੋਂ ਕੋਵਿਡ-19 ਵਾਂਗ ਨਵਾਂ ਵਾਇਰਸ ਜਿਹੜਾ ਕਿ ਕਾਫੀ ਤੇਜ਼ੀ ਦੇ ਨਾਲ ਫੈਲਦਾ ਹੋਇਆ ਨਜ਼ਰ ਆ ਰਿਹਾ ਹੈ ਦੁਨੀਆਂ 'ਚ ਇੱਕ ਵਾਰ ਫਿਰ ਤਬਾਹੀ ਦੀ ਸਥਿਤੀ ਹੋ ਸਕਦੀ ਹੈ। ਚੀਨ ਦੇ ਵਿੱਚ ਕਰੋਨਾ ਵਰਗਾ ਇੱਕ ਹੋਰ ਨਵਾਂ ਵਾਇਰਸ ਮਿਲਿਆ ਤੇ ਇਸ ਦੇ ਜਾਨਵਰਾਂ ਤੋਂ ਮਨੁੱਖਾਂ ਵਿੱਚ ਫੈਲਣ ਦਾ ਖਤਰਾ ਹੈ। ਜੀ ਹਾਂ, ਇਹ ਨਵਾਂ ਵਾਇਰਸ ਚੀਨ ਦੀ ਵੁਹਾਨ ਲੈਬ ਵਿੱਚ ਪਾਇਆ ਗਿਆ ਹੈ। ਕਰੋਨਾ ਕਾਰਨ ਕੋਈ ਤਬਾਹੀ ਨੂੰ ਕੌਣ ਕਹ ਸਕਦਾ ਹੈ? ਇਸ ਵਾਇਰਸ ਦੀ ਖੋਜ ਕਾਰਨ ਇੱਕ ਵਾਰ ਫਿਰ دہشت ਦਾ ਮਾਹੌਲ ਹੈ ਤੇ ਲੋਕ ਫਿਰ ਤੋਂ ਡਰ ਰਹੇ ਨੇ। ਬਲੂਮਬਰਗ ਦੀ ਰਿਪੋਰਟ ਦੇ ਅਨੁਸਾਰ ਚੀਨ ਦੇ ਵੁਹਾਨ ਇੰਸਟੀਚਿਊਟ ਆਫ ਵਾਣ ਲੋਜੀ ਦੇ ਖੋਜਕਰਤਾਵਾਂ ਨੇ ਇਸ ਨਵੇਂ ਵਾਇਰਸ ਦੀ ਖੋਜ ਕੀਤੀ ਹੈ ਤੇ ਇਹ ਵਾਇਰਸ ਮਨੁੱਖੀ ਸਿਹਤ ਲਈ ਇੱਕ ਨਵਾਂ ਖਤਰਾ ਹੈ ਖੋਜਕਰਤਾਵਾਂ ਦੇ ਅਨੁਸਾਰ ਇਹ ਵਾਇਰਸ ਉਹਨਾਂ ਹੀ ਰਿਸੈਪਟਰਾਂ ਰਾਹੀਂ ਸੈੱਲਾਂ ਦੇ ਵਿੱਚ ਦਾਖਲ ਹੁੰਦਾ ਹੈ ਜਿਵੇਂ ਕੋਰੋਨਾ ਵਾਇਰਸ ਕਰਦਾ ਹੈ ਤੇ ਇਹ ਵਾਇਰਸ ਮਨੁੱਖਾਂ ਤੇ ਹੋਰ ਠੰਡਤਾਰੀ ਜੀਵਾ ਦੇ ਸਰੀਰ ਵਿੱਚ ਪਾਏ ਜਾਣ ਵਾਲੇ ਪ੍ਰੋਟੀਨ ਨਾਲ ਜੁੜ ਕੇ ਸੈੱਲਾਂ ਨੂੰ ਸੰਕਰਮਿਤ ਕਰਦਾ ਹੈ ਇਸ ਨਵੇਂ ਵਾਇਰਸ ਨੂੰ ਮੀਡਲ ਈਸਟ respiratory syndrome yani ki mersv ke haan nathandasi ki report de anusar 2012 to may 2024 tak lagbhag 2600 lokan vich mrs yani ki virus di pushti hoyi hai is virus nal sam karmit lokan vichon 36 pratishat di maut ho gayi hai vishva swasth sangathan di website de anusar is de zyatar mamle saudi arab vich paaye gaye ne ਵੁਹਾਨ ਵਾਇਰਸ ਰਿਸਰਚ ਸੈਂਟਰ ਚਮਗਿੱਦੜਾ ਵਿੱਚ ਪਾਇਆ ਜਾਣ ਵਾਲੇ ਕਰੋਨਾ ਵਾਇਰਸ ਤੇ ਆਪਣੇ ਕੰਮ ਲਈ ਜਾਣਿਆ ਜਾਂਦਾ ਕਿਹਾ ਜਾ ਰਿਹਾ ਹੈ ਕਿ ਕਰੋਨਾ ਵਾਇਰਸ ਵੀ ਚੀਨ ਦੀ ਵੁਹਾਨ ਲੈਬ ਤੋਂ ਹੀ ਲੀਕ ਹੋਇਆ ਸੀ ਤੇ ਮੁਰ ਤੋਂ ਹੁਣ ਇਹ ਨਵਾਂ ਵਾਇਰਸ ਜਿਹੜਾ ਕੀ ਫੈਲਣ ਦਾ ਖਤਰਾ ਹੁਣ ਚੀਨ ਤੇ ਮੰਡਰਾ ਰਿਹਾ ਤੇ ਜਿਸ ਦਾ ਅਸਰ ਸਾਰੇ ਦੇਸ਼ ਤੇ ਵੀ ਜੜਾ ਕੀ ਹੋ ਸਕਦਾ ਤਦ ਰੀ ਦਿੱਲੀ ਦੇ ਵਿੱਚ ਭਾਜਪਾ ਦੀ ਸਰਕਾਰ ਬਣਦੇ ਹੀ ਨਵੇਂ ਕੈਬਨਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਏ ਨੇ ਤਬਕੁਲ 27 ਸਾਲਾਂ ਬਾਅਦ ਭਾਜਪਾ ਦੀ ਸਰਕਾਰ ਹੁਣ ਜਿਹੜੇ ਕਿ ਦਿੱਲੀ ਦੇ ਵਿੱਚ ਸੱਤਾ ਦੇ ਵਿੱਚ ਆਈ ਹੈ ਜਿਸ ਦੇ ਮੱਦੇ ਨਜ਼ਰ ਰੇਖਾ ਗੁਪਤਾ ਦਿੱਲੀ ਦੇ ਨਵੇਂ ਨਿਯਮ ਬਣਨੇ ਤੇ ਉਹਨਾਂ ਦੇ ਨਾਲ ਹੀ ਚੇ ਮੰਤਰੀ ਵੀ ਜਿਹੜੇ ਕਿ ਬਣਨੇ ਜਿਨ੍ਹਾਂ ਦੇ ਵਿੱਚੋਂ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਸਾਚਕਲ ਜੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਏ ਉਹਨਾਂ ਦੇ ਵੱਲੋਂ ਮੱਥਾ ਟੇਕਿਆ ਗਿਆ ਤੇ ਗੁਰਬਾਣੀ ਦਾ ਵੀ ਸਰਵਣ ਕੀਤਾ ਗਿਆ ਸਰਬੱਤੇ ਪਲੇ ਲਈ ਅਰਦਾਸ ਕੀਤੀ ਗਈ ਜਿਸ ਤੋਂ ਬਾਅਦ ਉਹ ਮੀਡੀਆ ਦੇ ਨਾਲ ਵੀ ਉਹਨਾਂ ਨੂੰ ਰੂਬਰੂ ਹੋਏ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਸਿਰਫ ਮੱਥਾ ਟੇਕਣ ਤੇ ਅਸ਼ੀਰਵਾਦ ਲੈਂਡਲੀ ਆਇਆ ਵਾ ਤੇ ਕੋਈ ਸਿਆਸੀ ਗੱਲ ਉਹਨਾਂ ਦੇ ਵੱਲੋਂ ਨਹੀਂ ਕੀਤੀ ਗਈ ਤੇ ਆਓ ਸੁਣਦੇ ਹਾਂ ਅੱਗੇ ਕੀ ਕਹਿੰਦੇ ਨੇ ਮਨਜੁੰਦਰ ਸਿੰਘ ਸਿਰਸਾ ਮਾਣ ਆਪਣਾ ਇੱਕੋ ਮੈਂ ਕਰਦਾ ਚਾਰ ਲੈਣ ਤੋਂ ਪਹਿਲਾਂ ਉਸ ਮਾਰਨ ਦਾ ਧੰਨਵਾਦ ਕਰਨਾ ਹੈ ਜਿੱਤੇ ਰਹਿਮਤ ਜਿੱਦੇ ਬਖਸ਼ਿਸ਼ ਜਿੱਦੇ ਦਿੱਤਰ ਸਕਕੇ ਮੈਨੂੰ ਵਿਧਾਨ ਸਭਾ ਚੋਂ ਪਹੁੰਚਣ ਦਾ ਮੌਕਾ ਮਿਲਿਆ ਔਰ ਫਿਰ ਬਜਾਰ ਅੰਦਰ ਦੇ ਮਿਲਣ ਦਾ ਮੌਕਾ ਮਿਲਿਆ ਤੇ ਮੇਰੇ ਕੋਲ ਹੋਰ ਕੁਝ ਕਹਿਣ ਨੂੰ ਅੱਜ ਹੈ ਨਹੀਂ ਜ਼ਿਆਦਾ ਪਰ ਇਹਦਾ ਕਿ ਮੈਂ ਅੱਜ ਦਰਬਾਰ ਸਭ ਦਰਸ਼ਕ ਕਰਨਾ ਆਇਆ ਔਰ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ ਸਿਰਸਾ ਸਾਹਿਬ ਸਿਰਸਾ ਜੀ ਪੰਜਾਬ ਸਰਕਾਰ ਨੇ ਆਪਣੇ ਮੰਤਰੀ ਨੂੰ ਇੱਕ ਇਹੋ ਜਿਹਾ ਵਿਭਾਗ ਦਿੱਤਾ ਜਿਹੜਾ ਐਗਜ਼ਿਸਟ ਹੀ ਨਹੀਂ ਕਰਦਾ ਚਲੋ ਮੈਂ ਆ ਜਿਹੜਾ ਆਈਡੀ ਜੁਲਕੇ ਕਰਨ ਜਾਉਗਾ ਇਹ ਤੇਰਾ ਨਹੀਂ ਮੈਂ ਕੇਵਲ ਔਰ ਕਿਉਂ ਮੈਂ ਆਇਆ ਗੁਰੂ ਸਾਹਿਬ ਦਾ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ ਆਇਆ ਬਾਕੀ ਸਾਰੀਆਂ ਗੱਲਾਂ ਉੱਥੇ ਪੀਸੀ ਚ ਕਰਾਂਗੇ ਪਰ ਇੱਥੇ ਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਗੁਰੂ ਸਾਹਿਬ ਦਾ ਧੰਨਵਾਦ ਕਰਨ ਆਇਆ ਬਸ ਇਹਦੇ ਵਾਸਤੇ ਇੰਨੀ ਇੱਕ ਬੇਨਤੀ ਮੇਰੀ ਪ੍ਰਵਾਨ ਕਰ ਲੋ ਕੋਈ ਰਾਜਨੀਤਿਕ ਗੱਲ ਇੱਥੇ ਹੈ ਨਹੀਂ ਸਿਰਫ ਮਾਲੇ ਦਾ ਧੰਨਵਾਦ ਕਰਨ ਆਇਆ ਤੇ ਅਦਰੀ ਚੈਂਪੀਅਨਸ ਟਰੋਫੀ ਦੇ ਚਾਲਦਿਆ ਜਿਹੜਾ ਕਿ ਅੱਜ ਇੰਡੀਆ ਤੇ ਪਾਕਿਸਤਾਨ ਦੇ ਵਿਚਾਲੇ ਮੈਚ ਖੇਡਿਆ ਜਾਵੇਗਾ ਜਿਸ ਦਾ ਸਾਰੇ ਲੋਕਾਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਚੈਂਪੀਅਨਸ ਟਰੋਫੀ 2025 ਵਿੱਚ ਪਾਰਿਸ ਅਤੇ ਪਾਕਿਸਤਾਨ ਦੇ ਵਿਚਕਾਰ ਮੁਕਾਬਲਾ 23 ਫਰਵਰੀ ਯਾਨੀ ਕਿ ਅੱਜ ਨੂੰ ਦੁਬਈ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਦੇ ਵਿੱਚ ਹੋਣਾ ਹੈ ਤੇ ਮੈਚ ਦਾ ਨਤੀਜਾ ਕੀ ਹੋਵੇਗਾ ਤੇ ਇਹਦਾ ਸਮਾਂ ਹੀ ਜਿਹੜਾ ਕਿ ਦੱਸੇਗਾ ਪਰ ਜੇਕਰ ਅਸੀਂ ਦੁਬਈ ਵਿੱਚ 1ਡੇ ਮੈਚਾਂ ਵਿੱਚ ਦੋਵਾਂ ਟੀਮਾਂ ਦੇ ਹੈਡ ਟੂ ਹੈਡ ਰਿਕਾਰਡ ਤੇ ਨਜ਼ਰ ਮਾਰੀਏ ਤਾਂ ਟੀਮ ਇੰਡੀਆ ਪਾਕਿਸਤਾਨ ਤੇ ਪੂਰੀ ਤਰ੍ਹਾਂ ਹਾਵੀ ਹੈ ਦੋਵੇਂ ਟੀਮਾਂ ਪੰਜਾਬ ਉਬਰਾ ਦੇ ਫਾਰਮੈਟ ਦੇ ਵਿੱਚ ਦੋ ਵਾਰ ਇੱਕ ਦੂਜੇ ਦਾ ਸਾਹਮਣਾ ਕਰ ਚੁੱਕੀਆਂ ਨੇ ਅਤੇ ਭਾਰਤ ਨੇ ਦੋਵੇਂ ਵਾਰ ਜਿੱਤ ਪ੍ਰਾਪਤ ਕੀਤੀ ਹੈ ਹੁਣ ਦੋਵੇਂ ਟੀਮਾਂ ਦੁਬਈ ਵਿੱਚ ਤੀਜੀ ਵਾਰ 1 ਡੇ ਮੈਚ ਵਿੱਚ ਇੱਕ ਦੂਜੇ ਦਾ ਸਾਹਮਣਾ ਕਰਨਗੀਆਂ ਇਸ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਭਾਰਤ ਪਾਕਿਸਤਾਨ ਦੇ ਦੋਵੇਂ ਮੈਚ ਕਦੋਂ ਹੋਏ ਅਤੇ ਟੀਮ ਇੰਡੀਆ ਨੇ ਮੈਚ ਕਿੰਨੇ ਫਰਕ ਦੇ ਨਾਲ ਜਿੱਤੀਆ ਤਾਂ ਬਿਲਕੁਲ 2018 ਦੇ ਵਿੱਚ ਪਹਿਲੀ ਵਾਰ 162 ਦੌੜਾਂ ਦੇ ਨਾਲ ਆਲ ਆਊਟ ਜਿਹੜਾ ਕਿ ਪਾਕਿਸਤਾਨ ਹੋ ਗਿਆ ਸੀ ਉਸ ਦੌਰਾਨ ਮੈਦਾਨ ਤੇ ਭਾਰਤ ਤੇ ਪਾਕਿਸਤਾਨ ਪਹਿਲੀ ਵਾਰ ਇੱਕ ਰੋਜ਼ਾ ਮੈਚ ਵਿੱਚ ਪੜੇ ਸਨ ਦੂਜੀ ਵਾਰ 9 ਵਿਕਟਾਂ ਨਾਲ ਜਿਹੜਾ ਕਿ ਭਾਰਤ ਜਿੱਤਿਆ ਸੀ ਤਾਂ ਹੁਣ ਦੇਖਣਾ ਹੋਵੇਗਾ ਕਿ ਅੱਜ ਦੇ ਮੈਚ ਦੇ ਵਿੱਚ ਕਿਹੜੀ ਟੀਮ ਜਿਹੜੀ ਕਿ ਜਿੱਤ ਹਾਸਲ ਕਰੇਗੀ ਕਿਉਂਕਿ ਸਾਰੇ ਦੀਆਂ ਨਜ਼ਰਾਂ ਇਸ ਵੇਲੇ ਇੰਡੀਆ ਤੇ ਪਾਕਿਸਤਾਨ ਦੇ ਮੈਚ ਦੇ ਵਿੱਚ ਟਿਕੀਆਂ ਹੋਈਆਂ ਨੇ ਇੰਦਰਾ ਗਾਂਧੀ ਦੇ ਕਾਤਲ ਸਤਵੰਤ ਸਿੰਘ ਦੇ ਪਤੀਜੇ ਨੂੰ ਨਿਊਜ਼ੀਲੈਂਡ ਦੇ ਵਿੱਚ 22 ਸਾਲ ਦੀ ਸਜ਼ਾ ਸੁਣਾਈ ਗਈ ਹੈ ਤਾਂ ਦੱਸ ਦਿੰਦੇ ਆ ਕਿ ਹਸਤਾ ਉਸ ਨੂੰ ਨਸ਼ਾ ਅਤੇ ਕਤਲ ਦੇ ਮਾਮਲੇ ਦੇ ਵਿੱਚ ਸੁਣਾਈ ਗਈ ਹੈ ਵਧੇਰੀ ਜਾਣਕਾਰੀ ਦੇ ਲਈ ਤੁਹਾਨੂੰ ਦੱਸ ਦਈਏ ਕਿ ਸਾਬਕਾ ਪ੍ਰਧਾਨ ਮੰਤਰੀ 인ਦਰਾ ਗਾਂਧੀ ਦੇ ਕਾਤਲ ਸਤਵੰਤ ਸਿੰਘ ਦੇ ਪਤੀਜੇ ਬਲਤੇਜ ਸਿੰਘ ਨੂੰ ਨਿਊਜ਼ੀਲੈਂਡ ਦੇ ਇੱਕ ਵੱਡੇ ਡਰੱਗ ਕੇਸ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਜੀ ਹਾਂ ਆਕਲੈਂਡ ਹਾਈ ਕੋਰਟ ਨੇ ਸ਼ੁੱਕਰਵਾਰ ਯਾਨੀ ਕਿ 21 ਫਰਵਰੀ 2025 ਨੂੰ ਬਲਤੇਜ ਸਿੰਘ ਨੂੰ 700 ਕਿਲੋਗ੍ਰਾਮ ਮੈਥਾਮਫੈਟਾਮਾਈਨ ਨਾਮਕ ਸਿੰਥੈਟਿਕ ਡਰੱਗ ਰੱਖਣ ਦੇ ਦੋਸ਼ ਤੇ ਵਿੱਚ 22 ਸਾਲ ਦੀ ਕੈਦ ਦੀ ਸਜ਼ਾ ਸੁਣਾਈ 2023 ਵਿੱਚ ਆਫਲੈਂਡ ਪੁਲਿਸ ਨੇ ਬਲਤੇਜ ਸਿੰਘ ਨੂੰ ਇੱਕ ਛੋਟੇ ਜਿਹੇ ਗੋਦਾਮ ਤੇ ਛਾਪਾ ਮਾਰਨ ਤੋਂ ਬਾਅਦ ਗ੍ਰਿਫਤਾਰ ਕੀਤਾ ਜਿੱਥੇ ਉਸ ਨੂੰ ਬੀਅਰ ਦੇ ਕਈ ਡੱਬੇ ਮਿਲੇ ਜਿਨ੍ਹਾਂ ਵਿੱਚ ਕਠੇ ਤੌਰ ਤੇ ਮੈਥਾਮਫੈਟਾਮਾਈਨ ਮਿਸ਼ਰਤ ਸੀ 21 ਸਾਲਾ ਐਡਲਸ ਗਾਲਾ ਦੀ ਮੌਤ ਤੋਂ ਬਾਅਦ ਆਕਲੈਂਡ ਪੁਲਿਸ ਨੇ ਉਸ ਜਗ੍ਹਾ ਤੇ ਛਾਪਾ ਮਾਰਿਆ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਬੀਅਰ ਦੇ ਰੂਪ ਵਿੱਚ ਇਹ ਨਸ਼ੀਲਾ ਪਦਾਰਥ ਦੇ ਕੇ ਮਾਰਿਆ ਗਿਆ ਸੀ ਇਸ ਕਤਲ ਕੇਸ ਦੇ ਵਿੱਚ ਹਿੰਮਤਜੀਤ ਸਿੰਘ ਨੂੰ ਦੋਸ਼ੀ ਠਹਿਰਾਇਆ ਗਿਆ ਸੀ ਉਸਨੇ ਅਦਾਲਤ ਵਿੱਚ ਦਾਵਾ ਕੀਤਾ ਕਿ ਉਸਤੇ ਕਾਰੋਬਾਰੀ ਦੋਸਤ ਬਲਤੇਜ ਸਿੰਘ ਨੇ ਉਸ ਨੂੰ ਧੋਖਾ ਦਿੱਤਾ ਅਤੇ ਉਸਨੇ ਕਿਹਾ ਕਿ ਬਲਤੇਜ ਮੱਦੀਦ ਰਾਮਤ ਦੇ ਵਿੱਚ ਸ਼ਾਮਿਲ ਸੀ ਨਿਊਜ਼ੀਲੈਂਡ ਦੇ ਅਧਿਕਾਰੀਆਂ ਨੇ ਅਧਿਕਾਰਤ ਤੌਰ ਤੇ ਦੋਸ਼ੀ ਦੀ ਪਛਾਣ ਦਾ ਖੁਲਾਸਾ ਨਹੀਂ ਕੀਤਾ ਪਰ ਸੂਤਰਾਂ ਨੇ ਪੁਸ਼ਟੀ ਕੀਤੀ ਹੈ ਕਿ 22 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਵਿਅਕਤੀ ਬਲਤੇਜ ਸਿੰਘ ਹੈ ਤੇ ਉਸਨੇ ਉਸ ਦੇ ਉੱਤੇ ਸਗਾਲਾ ਦੀ ਮੌਤ ਦੇ ਸਬੰਧ ਵਿੱਚ ਦੋਸ਼ ਨਹੀਂ ਲਗਾਇਆ ਗਿਆ ਸੀ ਪਰ ਉਸ ਨੂੰ ਆਪਣੀ ਸਜ਼ਾ ਦੇ ਘੱਟੋ-ਘੱਟ 10 ਸਾਲ ਪੂਰੇ ਹੋਣ ਤੱਕ ਪੈਰੋਲ ਨਹੀਂ ਦਿੱਤੇ ਜਾ ਸਕਦੀ ਬਲਤੇਜ ਸਤਵੰਤ ਸਿੰਘ ਦੇ ਪ੍ਰਾ ਸਰਵੰਤ ਸਿੰਘ ਅਗਵਾਨ ਦਾ ਪੁੱਤਰ ਹੈ ਸਤਵੰਤ ਸਿੰਘ ਉਹਨਾਂ ਸਿੱਖ ਬੋਡੀਗਾਰਡਾਂ ਵਿੱਚੋਂ ਇੱਕ ਸੀ ਜਿਨ੍ਹਾਂ ਨੇ 31 ਅਕਤੂਬਰ 1984 ਨੂੰ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਉਹਨਾਂ ਦੇ ਘਰ ਤੇ ਹੱਥਿਆ ਜਿਹੜੀ ਕੀ ਹੱਤਿਆ ਕਰ ਦਿੱਤੀ ਸੀ ਬਲਤੇਜ ਦਾ ਪਰਿਵਾਰ 1980 ਦੇ ਦਹਾਕੇ ਵਿੱਚ ਨਿਊਜ਼ੀਲੈਂਡ ਚਲਾ ਗਿਆ ਅਤੇ ਆਕਲੈਂਡ ਵਿੱਚ ਇੱਕ ਛੋਟਾ ਜਿਹਾ ਕਰਿਆਨੇ ਦੀ ਦੁਕਾਨ ਉਹਨਾਂ ਦੇ ਵੱਲੋਂ ਖੋਲੀ ਗਈ। ਉਹ ਆਖਰੀ ਵਾਰ ਦਸੰਬਰ 2019 ਵਿੱਚ ਭਾਰਤ ਆਇਆ ਸੀ ਅਤੇ ਲਗਭਗ 2 ਮਹੀਨੇ ਉੱਥੇ ਹੀ ਰਿਹਾ ਸੀ। ਤਾਂ ਹੁਣ ਇਹ ਖਬਰ ਸਾਹਮਣੇ ਆਂਦੀ ਹੈ ਕਿ ਸਤਵੰਤ ਸਿੰਘ ਦੇ ਪਤੀਜੇ ਨੂੰ ਜਿਹੜਾ ਕਿ ਨਿਊਜ਼ੀਲੈਂਡ ਦੇ ਵਿੱਚ ਹੁਣ 22 ਸਾਲ ਦੀ ਸਜ਼ਾ ਦਿੱਤੀ ਜਾਵੇਗੀ ਤਾਂ ਮੋੜ ਤੋਂ ਹੁਣ ਪੰਜਾਬ ਦਾ ਮੌਸਮ ਬਦਲ ਸਕਦਾ ਹੈ ਜੀ ਹਾਂ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਮੀਂਹ ਪੈਣ ਦੇ ਨਾਲ ਜਿਹੜਾ ਕਿ ਹੁਣ ਮੌਸਮ ਦੇ ਵਿੱਚ ਗਰਾਵਟ ਦਰਜ ਕੀਤੀ ਗਈ ਹੈ ਤਾਪਮਾਨ ਜਿਹੜਾ ਕਿ ਥੱਲੇ ਆਉਣ ਦਾ ਹੋਇਆ ਸ਼ੁਰੂ ਹੋ ਚੁੱਕਿਆ ਤੇ ਠੰਡ ਵੀ ਜਿਹੜੀ ਕਿ ਹੁਣ ਸ਼ਾਮ ਵੇਲੇ ਵਧਣ ਲੱਗ ਪਈ ਹੈ ਪਿਛਲੇ ਦਿਨੀ ਪੰਜਾਬ ਵਿੱਚ ਹੋਈ ਬਰਸਾਤ ਤੇ ਗੜੇਮਾਰੀ ਨਾਲ ਮੌਸਮ ਇੱਕ ਵਾਰ ਫਿਰ ਠੰਡਾ ਹੋ ਗਿਆ ਜੀ ਹਾਂ ਦੁਪਹਿਰ ਵੇਲੇ ਕੁਲਕਿਤ ਉਪਰ ਖੜਨ ਦੇ ਬਾਵਜੂਦ ਵੀ ਸਵੇਰ ਅਤੇ ਸ਼ਾਮ ਨੂੰ ਠੰਡ ਦਾ سلسلہ ਜਾਰੀ ਹੈ ਪਿਛਲੇ 24 ਘੰਟਿਆਂ ਦੇ ਦੌਰਾਨ ਸੂਬੇ ਦੇ ਔਸਤ ਤਾਪਾਂਚੇ 5.9 ਡਿਗਰੀ ਵਾਧਾ ਦਰਜ ਕੀਤਾ ਗਿਆ ਪਰ ਫਿਰ ਵੀ ਇਹ ਸੂਬੇ ਦੇ ਆਮ ਤਾਪਮਾਨ ਨਾਲੋਂ ਘੱਟ ਹੈ ਇਸੇ ਵਿਚਾਲੇ ਮੌਸਮ ਵਿਭਾਗ ਦੇ ਵੱਲੋਂ ਹਨੇਰੀ ਤੂਫਾਨ ਦੇ ਨਾਲ ਮੀਂਹ ਦੀ ਚੇਤਾਵਨੀ ਦਿੱਤੀ ਗਈ ਹੈ ਭਾਰਤੀ ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ 25 ਫਰਵਰੀ ਤੱਕ ਪੰਜਾਬ ਭਾਰ ਵਿੱਚ ਮੌਸਮ ਸਾਫ਼ ਰਹੇਗਾ ਹਾਲਾਂਕਿ 24 ਫਰਵਰੀ ਨੂੰ ਇੱਕ ਨਵਾਂ ਪੱਛਮੀ ਪ੍ਰਵਾਹ ਸਰਗਰਮ ਹੋਣ ਜਾ ਰਿਹਾ ਹੈ ਜਿਸ ਦਾ ਅਸਰ ਹੋਰ ਸੂਬਿਆਂ ਦੇ ਨਾਲ-ਨਾਲ ਪੰਜਾਬ ਦੇ ਮੌਸਮ ਤੇ ਵੀ ਹੋਵੇਗਾ ਇਸ ਕਾਰਨ ਆਉਣ ਵਾਲੇ ਦਿਨਾਂ ਵਿੱਚ ਮੌਸਮ ਇੱਕ ਵਾਰ ਫਿਰ ਕਰਵਟ ਲੈ ਸਕਦਾ ਹੈ ਮੌਸਮ ਵਿਭਾਗ ਵੱਲੋਂ 26 ਅਤੇ 27 ਫਰਵਰੀ ਨੂੰ ਪੰਜਾਬ ਵਿੱਚ ਹਨੇਰੀ ਤੂਫਾਨ ਦੇ ਨਾਲ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ ਇਸ ਦੇ ਲਈ ਵਿਭਾਗ ਦੇ ਵੱਲੋਂ yellow alert ਵੀ ਜਾਰੀ ਕਰ ਦਿੱਤਾ ਗਿਆ ਹੈ ਜਿੱਥੇ بارش ਨਾਲ ਇੱਕ ਵਾਰ ਫਿਰ ਤਾਪਮਾਨ ਵਿੱਚ ਗਿਰਾਵਟ ਆਉਣ ਦੀ ਸੰਭਾਵਨਾ ਹੈ ਉੱਥੇ ਹੀ 24 ਫਰਵਰੀ ਤੋਂ ਪਹਾੜੀ ਇਲਾਕਿਆਂ ਵਿੱਚ بارش ਦੇ ਨਾਲ ਨਾਲ ਬਰਫ਼ਬਾਰੀ ਦੀ ਵੀ ਜਿਹੜੀ ਕਿ ਭਵਿੱਖਬਾਣੀ ਕੀਤੀ ਗਈ ਹੈ ਇਸ ਦਾ ਅਸਰ ਵੀ ਪੰਜਾਬ ਦੇ ਮੌਸਮ ਤੇ ਪੈ ਸਕਦਾ ਹੈ ਅਤੇ ਉੱਤਰੋ ਠੰਡੀਆਂ ਹਵਾਵਾਂ ਆਉਣ ਨਾਲ ਪੰਜਾਬ ਦੇ ਵਿੱਚ ਤਾਪਮਾਨ ਹੋਰ ਹੇਠਾਂ ਜਾ ਸਕਦਾ ਹੈ ਤਾਂ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ ਮੈਨੂੰ ਦਿਓ ਜਾਸਤ ਧੰਨਵਾਦ